ਆਪਣੇ ਪੰਜਾਬ ਦੀਆਂ ਕੁੜੀਆਂ ਨੇ ਇੱਕ ਵਾਰ ਫਿਰ ਪੂਰੇ ਭਾਰਤ ਵਿੱਚ ਨੈਸ਼ਨਲ ਲੈਵਲ ਤੇ ਨਾਮ ਉੱਚਾ ਕੀਤਾ ਪੰਜਾਬ ਦਾ, ਫਾਜ਼ਿਲਕਾ ਜ਼ਿਲ੍ਹੇ ਦਾ, ਆਪਣੇ ਮਾਂ-ਪਿਓ ਦਾ। ਤੇ ਖਾਸ ਕਰਕੇ ਇਹ ਖਬਰ ਖਾਸ ਇਸ ਲਈ ਹੈ ਕਿਉਂਕਿ ਪੰਜਾਬ ਲਈ ਵੱਡੀ ਖਬਰ, ਕੁੜੀਆਂ ਨੇ ਫਿਰ ਰਚਿਆ ਇਤਿਹਾਸ। ਨੈਸ਼ਨਲ ਪੱਧਰ ਤੇ ਹੋਏ ਨਾਟਕ ਮੁਕਾਬਲੇ ਵਿੱਚ ਕੁੜੀਆਂ ਨੇ ਫਿਰ ਮਾਰੀ ਬਾਜੀ। ਇਸ ਵੇਲੇ ਦੀ ਪੰਜਾਬ ਦੀ ਵੱਡੀ ਖਬਰ, ਜੋ ਕਿ ਪੰਜਾਬ ਲਈ ਬੜੇ ਮਾਣ ਦੀ ਗੱਲ, ਨੈਸ਼ਨਲ ਲੈਵਲ ਤੇ ਜ਼ਿਲ੍ਹਾ ਫਾਜ਼ਿਲਕਾ ਦੀ ਟੀਮ ਨੇ ਮਾਰੀ ਬਾਜੀ ਤੇ ਇਹਨਾਂ ਦਾ ਬਹੁਤ ਅੱਛੇ ਤਰੀਕੇ ਨਾਲ ਕੀਤਾ ਗਿਆ ਸਵਾਗਤ ਸਕੂਲ ਪੱਧਰ ਤੇ। ਸਭ ਨੂੰ ਬਹੁਤ ਬਹੁਤ ਵਧਾਈਆਂ। ਇਹ ਵੀ ਇੱਕ ਆਪਣੇ ਆਪ ਵਿੱਚ ਇਤਿਹਾਸ ਰਚਿਆ ਗਿਆ, ਪਹਿਲੀ ਵਾਰ ਜੋ ਨੈਸ਼ਨਲ ਪੱਧਰ ਤੇ ਪੰਜਾਬ ਦੀ ਟੀਮ ਵਿਨਰ। ਹਾਂਜੀ, ਤਾਂ ਸਵਾਗਤ ਹੈ ਤੁਹਾਡਾ ਚੈਨਲ JAAN VARINDER ਦੇ ਨਾਮ ਤੇ। ਤਾਂ ਅੱਜ ਵਾਲੀ ਵੀਡੀਓ ਵਿੱਚ ਤੁਹਾਨੂੰ ਦਿਖਾਉਣ ਲੱਗੇ ਹਾਂ ਇੱਕ ਬੜੀ ਹੀ ਖੁਸ਼ੀ ਦੀ ਗੱਲ ਪੂਰੇ ਪੰਜਾਬ ਲਈ, ਪੂਰੇ ਫਾਜ਼ਿਲਕਾ ਜ਼ਿਲ੍ਹੇ ਲਈ, ਕਿਉਂਕਿ ਆਪਣੇ ਪੰਜਾਬ ਦੀਆਂ ਕੁੜੀਆਂ ਨੇ ਇੱਕ ਵਾਰ ਫਿਰ ਪੂਰੇ ਭਾਰਤ ਵਿੱਚ ਨੈਸ਼ਨਲ ਲੈਵਲ ਤੇ ਨਾਮ ਉੱਚਾ ਕੀਤਾ ਪੰਜਾਬ ਦਾ, ਫਾਜ਼ਿਲਕਾ ਜ਼ਿਲ੍ਹੇ ਦਾ, ਆਪਣੇ ਮਾਂ-ਪਿਓ ਦਾ। ਤੇ ਖਾਸ ਕਰਕੇ ਇਹ ਖਬਰ ਖਾਸ ਇਸ ਲਈ ਹੈ ਕਿਉਂਕਿ ਪੰਜਾਬ ਦੀ ਇਹ ਇੱਕੋ ਇੱਕ ਟੀਮ ਲੜਕੀਆਂ ਦੀ, ਜਿਨ੍ਹਾਂ ਨੇ ਪੂਰੇ ਨੈਸ਼ਨਲ ਲੈਵਲ ਤੇ ਹਿੰਦੁਸਤਾਨ ਵਿੱਚ ਪੰਜਾਬ ਦਾ ਨਾਂ ਆਪਣੇ ਦਮ ਤੇ ਰੋਸ਼ਨ ਕੀਤਾ। ਤੇ ਅੱਗੇ ਖਾਸ ਗੱਲ ਇਹ ਹੈ ਕਿ ਇਹ ਟੀਮ ਜੋ ਹੈ ਨਾਟਕ ਕਲਾ ਮੰਚ ਦੀ, ਇਹਦੇ ਵਿੱਚ ਪੰਜ ਕੁੜੀਆਂ ਨੇ, ਸਿਰਫ ਕੁੜੀਆਂ ਨੇ ਹੀ ਨਾਮ ਚਮਕਾਇਆ ਪੰਜਾਬ ਦਾ। ਔਰ ਪੰਜਾਬ ਦਾ ਇਹ ਜ਼ਿਲ੍ਹਾ ਫਾਜ਼ਿਲਕਾ ਦੀ ਟੀਮ ਔਰ ਜ਼ਿਲ੍ਹਾ ਫਾਜ਼ਿਲਕਾ ਦੇ ਵਿੱਚੋਂ ਸਕੂਲ ਡੱਬਵਾਲਾ ਕਲਾਂ, ਸੀਨੀਅਰ ਸੈਕੰਡਰੀ ਸਕੂਲ ਡੱਬਵਾਲਾ ਕਲਾਂ ਦੀ ਇਹ ਟੀਮ, ਸਿਰਫ ਇੱਕੋ ਸਕੂਲ ਦੀ ਇਹ ਟੀਮ ਜਿਸ ਨੇ ਪੂਰੇ ਨੈਸ਼ਨਲ ਲੈਵਲ ਤੇ ਪੰਜਾਬ ਦਾ, ਫਾਜ਼ਿਲਕਾ ਜ਼ਿਲ੍ਹੇ ਦਾ, ਸਕੂਲ ਡੱਬਵਾਲਾ ਕਲਾਂ ਦਾ, ਆਪਣੇ ਮਾਂ-ਪਿਓ ਦਾ ਤੇ ਪ੍ਰਿੰਸੀਪਲ ਸਟਾਫ ਦਾ ਨਾਮ ਰੋਸ਼ਨ ਕੀਤਾ। ਤੇ ਵਧਾਈ ਦੇ ਪਾਤਰ ਨੇ ਕੁੜੀਆਂ, ਧੀਆਂ, ਔਰ ਖਾਸ ਕਰਕੇ ਇਹਨਾਂ ਦੇ ਕੋਚ, ਸਕੂਲ ਦੇ ਹੀ ਇੱਕ ਮਾਸਟਰ, ਸਾਇੰਸ ਮਾਸਟਰ ਕੁਲਜੀਤ ਸਿੰਘ ਭੱਟੀ, ਜਿਹੜੇ ਕਿ ਮਿਊਜ਼ਿਕ ਵੀ ਬਹੁਤ ਚੰਗੀ ਤਰ੍ਹਾਂ ਜਾਣਦੇ ਨੇ, ਤੇ ਪਰ ਉਹਨਾਂ ਨੇ ਨਾਟਕ ਵਿੱਚ ਦਿਨ ਰਾਤ ਦੀ ਜੋ ਮਿਹਨਤ ਦਿਖਾਈ ਹੈ, ਜਿਸ ਕਰਕੇ ਕਿ ਆਪਾਂ ਨੂੰ ਅਵਾਰਡ ਮਿਲਿਆ ਨੈਸ਼ਨਲ ਲੈਵਲ ਤੇ। ਨੈਸ਼ਨਲ ਕਲਾ ਉਤਸਵ ਭੋਪਾਲ ਵਿੱਚ ਹੋਇਆ ਸੀ, ਤਾਂ ਉੱਥੋਂ ਪਹਿਲਾ ਸਥਾਨ ਪ੍ਰਾਪਤ ਕੀਤਾ ਪੰਜਾਬ ਦੀ ਟੀਮ ਨੇ। ਇਹ ਪੰਜਾਬ ਦੀ ਟੀਮ ਫਾਜ਼ਿਲਕਾ ਜ਼ਿਲ੍ਹੇ ਦੇ ਡੱਬਵਾਲਾ ਸਕੂਲ ਦੀ, ਇੱਕੋ ਇੱਕ ਸਕੂਲ ਦੀ ਇਕੱਲੀ ਟੀਮ ਨੇ ਨਾਮ ਰੋਸ਼ਨ ਕੀਤਾ। ਤਾਂ ਆਓ ਆਪਾਂ ਮਿਲਾਉਂਦੇ ਹਾਂ ਤੁਹਾਨੂੰ ਉਸ ਟੀਮ ਨਾਲ ਤੇ ਦਿਖਾਉਂਦੇ ਹਾਂ ਝਲਕੀਆਂ ਉਹਨਾਂ ਦਾ welcome ਕਰਨ ਲਈ ਸਾਰਾ ਸਕੂਲ ਤੇ ਪੰਚਾਇਤ ਤੇ ਐਸਐਮਸੀ ਕਮੇਟੀ ਤੇ ਹੋਰ ਜਿਹੜੇ ਸੱਜਣ ਜ਼ਿਲ੍ਹੇ ਵੱਲੋਂ ਲੋਕ ਕਲਾ ਮੰਚ ਨਾਲ ਜੁੜੇ ਹੋਏ ਨੇ, ਉਹ ਵੀ ਪਹੁੰਚ ਰਹੇ ਨੇ ਤੇ ਦਿਖਾਉਂਦੇ ਹਾਂ ਤੁਹਾਨੂੰ, ਆਜੋ।
ਹਾਂਜੀ, ਤਾਂ ਪੂਰੀ ਤਿਆਰੀ ਹੋ ਚੁੱਕੀ ਹੈ ਉਹਨਾਂ ਦੇ welcome ਲਈ ਤੇ ਨਾਲ ਹੀ ਨਾਲ ਅਸੀਂ ਲੋਹੜੀ ਦਾ ਸੈਲੀਬ੍ਰੇਸ਼ਨ ਕਰਨਾ। ਤੇ ਤੁਹਾਨੂੰ ਉਸ ਤੋਂ ਪਹਿਲਾਂ ਇੱਕ ਵਾਰ ਮਿਲਾਉਂਦੇ ਹਾਂ ਸਾਡੇ ਸਕੂਲ ਦੇ ਪੰਜਾਬੀ ਮਾਸਟਰ ਵਰਿੰਦਰ ਸ਼ਰਮਾ ਜੀ ਨਾਲ। ਹਾਂਜੀ, ਤਾਂ ਤੁਸੀਂ ਦੱਸੋ ਵੀ ਤੁਹਾਨੂੰ ਅੱਜ ਦਾ ਜੋ ਫੰਕਸ਼ਨ ਆਪਾਂ ਕਰ ਰਹੇ ਹਾਂ, welcome, ਜੋ ਆਪਣੀ ਟੀਮ ਨੈਸ਼ਨਲ ਲੈਵਲ ਤੇ ਵਿਨਰ ਹੋਈ ਹੈ, ਉਹਦੇ ਬਾਰੇ ਤੁਸੀਂ ਕੀ ਸੋਚਦੇ ਹੋ?
ਸਰ, ਸੁਬਾਹ ਦੀ ਬੜੀ ਕਿਉਰਿਓਸਿਟੀ ਹੈ ਅੰਦਰ ਵੀ ਸਕੂਲ ਜਾਣਾ ਅੱਜ। ਵੈਸੇ ਤਾਂ ਚਲੋ ਰੋਜ਼ ਹੀ ਹੁੰਦੀ ਹੈ, ਅੱਜ ਦਾ ਦਿਨ ਸਾਡੇ ਲਈ ਸਪੈਸ਼ਲ ਹੈ, ਕਿਉਂਕਿ ਇਹ ਬੜੇ ਮਾਣ ਵਾਲੀ ਗੱਲ ਹੈ ਕਿ ਡੱਬਵਾਲੇ ਕਲਾਂ ਸਕੂਲ ਦੀ ਜਿਹੜੀ ਟੀਮ ਹੈ, ਉਹ ਨੈਸ਼ਨਲ ਲੈਵਲ ਤੇ ਜਿੱਤ ਕੇ ਆਈ ਹੈ ਜੀ। ਤੇ 37 ਟੀਮਾਂ ਨੇ ਉੱਥੇ ਨਾਟਕ ਦੇ ਵਿੱਚ ਭਾਗ ਲਿਆ ਸੀ, ਜਿਹਦੇ ਵਿੱਚੋਂ ਡੱਬਵਾਲਾ ਕਲਾਂ ਨੂੰ ਕਹਿ ਲਓ ਜਾਂ ਪੂਰੇ ਪੰਜਾਬ ਦੀ ਤਰਫ ਤੋਂ ਕਹਿ ਲਓ, ਡੱਬਵਾਲਾ ਕਲਾਂ ਜਿਹੜਾ ਨਾਟਕ ਨੂੰ ਰਿਪਰੈਜ਼ੈਂਟ ਕਰ ਰਿਹਾ ਸੀ। ਆਹ ਤੁਸੀਂ ਦੇਖ ਸਕਦੇ ਹੋ, ਚਾਰੇ ਪਾਸੇ ਮਾਹੌਲ ਬੜਾ ਖਿੱਚ ਭਰਪੂਰ ਬਣਿਆ ਹੋਇਆ ਕਿ ਅੰਦਰ ਇਹ ਬੱਚਿਆਂ ਦੇ ਵਿੱਚ ਵੀ ਕਾਫੀ ਉਤਸ਼ਾਹ ਹੈ। ਤੇ ਖੁਸ਼ੀ ਦੀ ਗੱਲ, ਉਸ ਤੋਂ ਵੀ ਖੁਸ਼ੀ ਦੀ ਗੱਲ ਇਹ ਹੈ ਵੀ ਅੱਜ ਉੱਤੋਂ ਲੋਹੜੀ ਵੀ ਹੈ। ਲੋਹੜੀ ਪਲੱਸ ਜਿਹੜੇ ਨੈਸ਼ਨਲ ਲੈਵਲ ਤੇ ਵਿਨਰ ਹੈ, ਅੱਜ ਦੋਨੇ ਚੀਜ਼ਾਂ ਸੈਲੀਬ੍ਰੇਟ ਕੀਤੀਆਂ ਜਾਣਗੀਆਂ।
ਅੱਛਾ ਜੀ, ਤੇ ਚਲੋ ਬਾਕੀ ਇਹ ਹੈ ਜੀ ਵੀ ਬੱਚੇ ਹਜੇ ਅਸੀਂ ਬਿਠਾਉਣੇ ਨੇ ਤੇ ਪੰਚਾਇਤ ਵਗੈਰਾ ਆ ਰਹੀ ਹੈ, ਫਿਰ ਜਿਵੇਂ ਜਿਵੇਂ ਉਹ ਪਹੁੰਚਣਗੇ ਤਾਂ ਪੂਰਾ ਜਦੋਂ ਰੌਣਕ ਮੇਲਾ ਇੱਥੇ ਬਣ ਜੂਗਾ ਤਾਂ ਫਿਰ ਤੁਹਾਨੂੰ ਮਤਲਬ ਮਿਲਦੇ ਹਾਂ, ਦੁਬਾਰਾ ਮਿਲਾਉਂਦੇ ਹਾਂ। ਹਾਂਜੀ, ਤਾਂ ਜੀ ਆਹ ਸਾਡੀ ਟੀਮ ਜੋ ਨੈਸ਼ਨਲ ਲੈਵਲ ਤੋਂ ਜਿੱਤ ਕੇ ਆਈ ਹੈ, ਉਹਨਾਂ ਦੇ ਸਵਾਗਤ ਲਈ ਅਸੀਂ ਰੈਡੀ ਹਾਂ ਸਾਰੇ, ਬਸ ਪਹੁੰਚਣ ਵਾਲੇ ਨੇ 15-20 ਮਿੰਟ ਤੱਕ, ਤੇ ਤੁਹਾਨੂੰ ਅੱਗੇ ਦੀ ਜੋ ਝਲਕੀਆਂ ਦਿਖਾਵਾਂਗੇ। ਹਾਂਜੀ, ਤਾਂ ਟੀਮ ਦੇ welcome ਲਈ ਜੀ, ਉਹਨਾਂ ਨੂੰ ਲੈਣ ਲਈ ਥੋੜ੍ਹੀ ਦੂਰ ਤੋਂ ਜਾ ਰਹੇ ਹਾਂ ਜੀ। ਤੇ ਸਾਡੇ ਪ੍ਰਿੰਸੀਪਲ ਸਰ, ਸਟਾਫ ਅਤੇ ਬੱਚੇ ਜੀ। ਹਾਂਜੀ, ਤਾਂ ਸਾਡਾ ਸਕੂਲ ਦਾ ਸਟਾਫ, ਬੱਚੇ ਆ ਰਹੇ ਜੀ welcome ਕਰਨ ਲਈ। ਸਾਡੀ ਪੰਚਾਇਤ ਵੀ ਪਹੁੰਚ ਚੁੱਕੀ ਹੈ ਜੀ, ਸਰਪੰਚ ਸਾਹਿਬ ਤੇ ਨਾਲ ਉਹਨਾਂ ਦੀ ਸਮੁੱਚੀ ਪੰਚਾਇਤ। ਵਜਾ ਵੀ ਵਜਾ। ਹਾਂਜੀ, ਸਾਡੀ ਟੀਮ ਪਹੁੰਚ ਚੁੱਕੀ ਹੈ, ਨੈਸ਼ਨਲ ਵਿਨਰ ਜੀ। ਬਹੁਤ ਬਹੁਤ ਮੁਬਾਰਕਾਂ ਜੀ। ਲਓ ਜੀ, ਟੀਮ ਦਾ ਸਵਾਗਤ ਕਰਦੇ ਹੋਏ। ਇੱਕ ਮਿੰਟ। ਗੱਲਬਾਤ ਆਪਾਂ ਜੀ ਸਕੂਲ ਚੱਲ ਕੇ ਕਰਾਂਗੇ।
ਬੱਚਿਆਂ ਦੇ ਪੇਰੈਂਟਸ ਵੀ ਉਹਨਾਂ ਦੇ welcome ਲਈ ਪਹੁੰਚ ਚੁੱਕੇ ਨੇ ਸਕੂਲ, ਤਾਂ ਜੋ ਵੀ ਸਨਮਾਨ ਕਰਨਗੇ ਆਪਣੇ। ਬੱਚੇ ਕਲਾਕਾਰ ਪੂਰੇ ਖੁਸ਼, ਪੂਰਾ ਇੰਜੋਏ ਕਰਕੇ ਨੱਚ ਕੇ ਆਏ ਸਕੂਲ ਵਿੱਚ। ਉਹਨਾਂ ਦਾ ਸਵਾਗਤ ਵੀ ਬਹੁਤ ਵਧੀਆ ਢੰਗ ਨਾਲ ਕੀਤਾ ਸਕੂਲ ਕਮੇਟੀ ਨੇ, ਪ੍ਰਿੰਸੀਪਲ ਸਰ, ਪੰਚਾਇਤ ਔਰ ਜੋ ਵੀ ਸਾਡੇ ਜ਼ਿਲ੍ਹੇ ਤੋਂ ਅਫਸਰ ਆਏ ਫਾਜ਼ਿਲਕਾ ਤੋਂ, ਉਹਨਾਂ ਨੇ। ਤੇ ਸਭ ਨੂੰ ਬਹੁਤ ਬਹੁਤ ਮੁਬਾਰਕਾਂ।
ਭੱਟੀ ਸਾਹਿਬ, ਚਾਬੀ ਦੇ ਗੱਡੀ।
ਸਾਰੇ ਟੀਚਰ, ਇਹ ਕਲਾਕਾਰ ਬੱਚੇ ਸਾਰੇ ਬਹੁਤ ਇੰਜੋਏ ਕਰ ਰਹੇ, ਬਹੁਤ ਖੁਸ਼। ਨੈਸ਼ਨਲ ਪੱਧਰ ਦੀ ਜਿੱਤ ਬੜੀ ਵੱਡੀ ਗੱਲ ਹੈ, ਪੰਜਾਬ ਲਈ ਮਾਣ ਹੈ ਫਾਜ਼ਿਲਕਾ ਜ਼ਿਲ੍ਹੇ ਤੇ, ਉਸ ਦੇ ਜ਼ਿਲ੍ਹੇ ਦੇ ਸਕੂਲ ਸੀਨੀਅਰ ਸੈਕੰਡਰੀ ਸਕੂਲ ਡੱਬਵਾਲਾ ਕਲਾਂ ਤੇ, ਜਿਨ੍ਹਾਂ ਦੇ ਸਕੂਲ ਦੀਆਂ, ਸਿਰਫ ਇਹੀ ਸਕੂਲ ਦੀਆਂ ਬੱਚਿਆਂ ਨੇ ਨੈਸ਼ਨਲ ਪੱਧਰ ਤੇ ਗੋਲਡ ਪ੍ਰਾਪਤ ਕੀਤਾ। ਵਿਨਰ ਟੀਮ, ਜਿਹੜਾ ਪਹਿਲੀ ਵਾਰ ਇਤਿਹਾਸ ਵਿੱਚ ਹੋਇਆ ਕਿ ਵਿਨਰ ਟੀਮ ਬਣੀ ਹੈ। ਤੇ ਸਾਰੇ ਬੱਚੇ ਉਹਨਾਂ ਦੇ ਸਵਾਗਤ ਲਈ ਦੇਖੋ ਜੀ, ਖੜ੍ਹ ਕੇ ਪੂਰੀਆਂ ਤਾੜੀਆਂ ਲਗਾ ਰਹੇ ਜੀ। ਬੜੀ ਵੱਡੀ ਖਬਰ ਜੀ ਇਸ ਸਮੇਂ ਦੀ।
ਭਾਈ ਚਲੋ ਕਿੱਦਾਂ ਤੁਸੀਂ ਵੀ।
ਬੱਚਿਆਂ ਵੱਲੋਂ ਇਹਨਾਂ ਦਾ ਜ਼ੋਰਦਾਰ ਸਵਾਗਤ, ਸਾਰੇ ਸਕੂਲ ਵੱਲੋਂ, ਪੰਚਾਇਤ ਵੱਲੋਂ, ਸਾਰੇ ਸਟਾਫ ਵੱਲੋਂ ਜ਼ੋਰਦਾਰ ਸਵਾਗਤ ਬੱਚਿਆਂ ਦਾ।
ਸਾਡੇ ਪਿੰਡ ਦੀ ਸਮੁੱਚੀ ਪੰਚਾਇਤ ਜੀ। ਤੇ ਅੱਜ ਹੈ ਵੀ ਲੋਹੜੀ ਤੇ ਮਾਣ ਵੀ ਕੁੜੀਆਂ ਨੇ ਵਧਾਇਆ, ਤੇ ਆਪਾਂ ਕੁੜੀਆਂ ਵਾਲਾ ਸੌਂਗ ਥੋੜ੍ਹੇ ਸ਼ਬਦਾਂ 'ਚ ਜੀ ਬਸ। ਪਿੱਪਲੀ ਪੀਂਘਾਂ ਝੂਟਣ ਤੇ ਕਿਤੇ ਕਿੱਕਲੀ ਪੈਂਦੀ ਏ, ਸਿੱਧਕੀ ਅਣਖ ਦੀ ਦੌਲਤ ਸੰਗ ਹੁਸਨ ਦੇ ਰਹਿੰਦੀ ਏ। ਇੰਨਾ ਵਧੀਆ ਗਾ ਤਾਂ ਨਹੀਂ ਸਕਦਾ ਕੁਲਜੀਤ ਜੀ ਵਾਂਗੂ, ਬੜੇ ਤਕੜੇ ਮਿਊਜ਼ਿਕ ਡਾਇਰੈਕਟਰ ਨੇ ਤੇ ਗਾਇਕ ਨੇ। ਮੈਂ ਤਾਂ ਇਹਨਾਂ ਕੋਲ ਥੋੜ੍ਹਾ ਬਹੁਤ ਸਿੱਖ ਲੈਂਦਾ। ਉਹ ਕਈ ਵਾਰੀ ਅਸੀਂ ਸੋਚਿਆ ਕਿ ਅਸੀਂ ਗਾਣਾ ਕਰਦੇ ਹਾਂ, ਪਰ ਟਾਈਮ ਨਹੀਂ ਹੁੰਦਾ ਇਹਨਾਂ ਕੋਲ ਵੀ। ਚਲੋ। ਪਿੱਪਲੀ ਪੀਂਘਾਂ ਝੂਟਣ ਤੇ ਕਿਤੇ ਕਿੱਕਲੀ ਪੈਂਦੀ ਏ, ਸਿੱਧਕੀ ਅਣਖ ਦੀ ਦੌਲਤ ਸੰਗ ਹੁਸਨ ਦੇ ਰਹਿੰਦੀ ਏ। ਪਿੱਪਲੀ ਪੀਂਘਾਂ ਝੂਟਣ ਤੇ ਕਿਤੇ ਕਿੱਕਲੀ ਪੈਂਦੀ ਏ, ਸਿੱਧਕੀ ਅਣਖ ਦੀ ਦੌਲਤ ਸੰਗ ਹੁਸਨ ਦੇ ਰਹਿੰਦੀ ਏ। ਮੋਹ ਦੀਆਂ ਤੰਦਾਂ ਪਾਵਣ ਲਈ, ਮੋਹ ਦੀਆਂ ਤੰਦਾਂ ਪਾਵਣ ਲਈ ਤਰਿੰਜਣੀਂ ਜੁੜੀਆਂ ਨੇ, ਰਹਿਣ ਵਸਦੀਆਂ, ਰਹਿਣ ਵਸਦੀਆਂ ਰੱਬਾ ਏ, ਮੇਰੇ ਪਿੰਡ ਦੀਆਂ ਕੁੜੀਆਂ ਨੇ, ਰਹਿਣ ਵਸਦੀਆਂ ਰੱਬਾ ਏ, ਸਕੂਲ ਦੀਆਂ ਕੁੜੀਆਂ ਨੇ, ਮੇਰੇ ਪਿੰਡ ਦੀਆਂ ਕੁੜੀਆਂ ਨੇ। ਨਾ ਕੋਈ ਜਿੱਦ ਆਪਣੀ ਤੇ ਨਾ ਝਗੜਾ ਚਾਵਾਂ ਦਾ। ਨਾ ਕੋਈ ਜਿੱਦ ਆਪਣੀ ਤੇ ਨਾ ਝਗੜਾ ਦਾ ਖੁਸ਼ੀਆਂ ਵੰਡਣ ਕੁੜੀਆਂ, ਇਹ ਤਾਂ ਮਾਣ ਮਾਵਾਂ ਦਾ। ਖੁਸ਼ੀਆਂ ਵੰਡਣ ਕੁੜੀਆਂ, ਇਹ ਤਾਂ ਮਾਣ ਮਾਵਾਂ ਦਾ। ਜਿਸ ਰਾਹ ਮਾਪੇ ਚਾਵਣ, ਜਿਸ ਰਾਹ ਮਾਪੇ ਚਾਵਣ, ਓਸੇ ਰਾਹ ਮੁੜੀਆਂ ਨੇ। ਰਹਿਣ ਵਸਦੀਆਂ, ਰਹਿਣ ਵਸਦੀਆਂ ਰੱਬਾ ਏ, ਮੇਰੇ ਪਿੰਡ ਦੀਆਂ ਕੁੜੀਆਂ ਨੇ। ਰਹਿਣ ਵਸਦੀਆਂ ਰੱਬਾ ਏ, ਮੇਰੇ ਪਿੰਡ ਦੀਆਂ ਕੁੜੀਆਂ ਨੇ, ਓ ਮੇਰੇ ਪਿੰਡ ਦੀਆਂ ਕੁੜੀਆਂ ਨੇ। ਹੇਰਾਂ ਵਾਲੇ ਧੰਮੀ ਤੇ ਮਿੰਟੂ ਜਿਹੇ ਵੀਰਾਂ ਤੋਂ, ਖੁਸ਼ੀਆਂ ਵਾਰਨ ਖੋਹ ਖੋਹ ਕੇ ਲੇਖਾਂ ਤਕਦੀਰਾਂ ਤੋਂ। ਹੇਰਾਂ ਵਾਲੇ ਧੰਮੀ ਤੇ ਮਿੰਟੂ ਜਿਹੇ ਵੀਰਾਂ ਤੋਂ, ਖੁਸ਼ੀਆਂ ਵਾਰਨ ਖੋਹ ਖੋਹ ਕੇ ਲੇਖਾਂ ਤਕਦੀਰਾਂ ਤੋਂ। ਗੈਰਾਂ ਦਾ ਵੀ ਦੁੱਖ ਸੁਣ ਕੇ, ਗੈਰਾਂ ਦਾ ਵੀ ਦੁੱਖ ਸੁਣ ਕੇ ਹੰਝੂਆਂ ਵਿੱਚ ਰੁੜ੍ਹੀਆਂ ਨੇ। ਰਹਿਣ ਵਸਦੀਆਂ, ਰਹਿਣ ਵਸਦੀਆਂ ਰੱਬਾ ਏ, ਮੇਰੇ ਪਿੰਡ ਦੀਆਂ, ਰਹਿਣ ਵਸਦੀਆਂ ਰੱਬਾ ਏ, ਮੇਰੇ ਪਿੰਡ ਦੀਆਂ ਕੁੜੀਆਂ ਨੇ, ਮੇਰੇ ਮੁਲਕ ਦੀਆਂ ਕੁੜੀਆਂ, ਮੇਰੇ ਸ਼ਹਿਰ ਦੀਆਂ ਕੁੜੀਆਂ, ਸਕੂਲ ਦੀਆਂ ਕੁੜੀਆਂ, ਇਸ ਜੱਗ ਦੀਆਂ ਇਹ ਕੁੜੀਆਂ, ਓ ਮੇਰੇ ਪਿੰਡ ਦੀਆਂ ਕੁੜੀਆਂ ਨੇ। ਸ਼ੁਕਰੀਆ ਜੀ, ਬਹੁਤ ਬਹੁਤ ਮਿਹਰਬਾਨੀ, ਧੰਨਵਾਦ ਜੀ, ਕੋਸ਼ਿਸ਼ ਕੀਤੀ। ਤਾਂ ਆਪਣੇ ਕੋਲ ਜਿਹੜੀ ਨੈਸ਼ਨਲ ਵਿਨਰ ਟੀਮ ਪਹੁੰਚ ਚੁੱਕੀ ਆ, ਵੈਸੇ ਤਾਂ ਸੁਬਹ ਦੀ ਪਹੁੰਚ ਗਈ ਆ, ਤੇ ਇਹਨਾਂ ਨਾਲ ਤੁਹਾਡੀ ਥੋੜ੍ਹੀ ਬਹੁਤ ਗੱਲਬਾਤ ਕਰਾਉਂਦੇ ਆ। ਤੇ ਇਹ ਉਹ ਪੰਜੇ ਆਰਟਿਸਟ ਨੇ ਜਿਨ੍ਹਾਂ ਨੇ ਆਪਣੇ ਸਕੂਲ ਦਾ, ਜ਼ਿਲ੍ਹੇ ਦਾ, ਪੰਜਾਬ ਦਾ ਨਾਮ ਵਧਾਇਆ। ਤੇ ਥੋੜ੍ਹੀ ਥੋੜ੍ਹੀ ਗੱਲ ਕਰਾਉਂਦੇ ਆ।
ਹਾਂਜੀ, ਪਹਿਲਾਂ ਜਿਹੜਾ ਮੇਨ ਕਰੈਕਟਰ ਗੀਤਾਂ ਵਾਲੀ ਕਾਪੀ ਨਾਟਕ ਦਾ, ਪ੍ਰਭ ਸਿਮਰਨ, ਦੱਸੋ ਜੀ, ਤੁਹਾਨੂੰ ਕੀ ਹੁਣ ਮਹਿਸੂਸ ਹੋ ਰਿਹਾ?
ਸਾਨੂੰ ਬਹੁਤ ਖੁਸ਼ੀ ਹੋ ਰਹੀ ਹੈ ਕਿ ਅਸੀਂ ਪਹਿਲੀ ਵਾਰ ਨੈਸ਼ਨਲ ਗਏ ਤੇ ਪਹਿਲੀ ਵਾਰੀ ਨੈਸ਼ਨਲ ਜਾ ਕੇ ਫਸਟ ਪੋਜੀਸ਼ਨ ਹਾਸਲ ਕੀਤੀ, ਜੋ ਸਿਰਫ ਕੁਲਜੀਤ ਸਰ ਤੇ ਵੀਰਾਂ ਦੀ ਕਰਕੇ ਹੀ ਹੋ ਪਾਇਆ। ਜੇ ਉਹ ਸਾਨੂੰ ਮਿਹਨਤ ਨਾ ਕਰਵਾਉਂਦੇ ਤਾਂ ਅਸੀਂ ਇੱਥੋਂ ਤੱਕ ਨਹੀਂ ਪਹੁੰਚ ਪਾਉਣਾ ਸੀ, ਪਰ ਸਾਡੀ ਮਿਹਨਤ ਰੰਗ ਲਿਆਈ। ਕਹਿੰਦੇ ਆ ਨਾ ਕਿ ਮਿਹਨਤ ਕਦੇ ਨਾ ਕਦੇ ਤਾਂ ਰੰਗ ਲੈ ਹੀ ਆਉਂਦੀ ਹੈ। ਬਸ ਨੈਸ਼ਨਲ ਜਾ ਕੇ ਸਾਡੀ ਮਿਹਨਤ ਨੇ ਰੰਗ ਲਿਆਇਆ ਤੇ ਅਸੀਂ ਫਸਟ ਆਏ, ਜਿਹਦੀ ਸਾਨੂੰ ਬਹੁਤ ਖੁਸ਼ੀ ਹੈ। ਸਾਰਿਆਂ ਨੂੰ ਸਾਡੇ ਤੇ ਬਹੁਤ ਮਾਣ ਹੈ ਤੇ ਸਾਨੂੰ ਵੀ ਆਪਣੇ ਆਪ ਤੇ ਬਹੁਤ ਮਾਣ ਹੈ। ਬਸ ਮੈਂ ਤੁਹਾਨੂੰ ਆਹੀ ਕਹਿਣਾ ਚਾਹੁੰਦੀ ਹਾਂ।
ਠੀਕ ਹੈ, ਸ਼ੁਕਰੀਆ ਜੀ। ਲਓ ਜੀ ਅੱਗੇ, ਹਾਂਜੀ, ਤੁਸੀਂ ਬੋਲੋ। ਹਾਂਜੀ, ਹਾਂਜੀ, ਆਪਣੇ ਵਿਚਾਰ ਦਿਓ ਵੀ ਤੁਹਾਨੂੰ ਕੀ ਮਹਿਸੂਸ ਹੋਇਆ, ਤੁਸੀਂ ਜਿੱਤ ਕੇ ਆਏ ਜਾਂ ਪਹਿਲਾਂ ਕੀ ਲੱਗ ਰਿਹਾ ਸੀ?
ਪਹਿਲਾਂ ਸਰ ਸਾਨੂੰ ਮਤਲਬ ਅਸੀਂ ਪੂਰੇ ਕੌਨਫੀਡੈਂਸ ਨਾਲ ਹੀ ਗਏ ਸੀ ਵੀ ਅਸੀਂ ਜਿੱਤ ਕੇ ਆਉਣਾ, ਤੇ ਉਹੀ ਮਤਲਬ ਸਰ ਨੇ ਮਿਹਨਤ ਕਰਵਾਈ ਸਾਨੂੰ, ਤੇ ਉਹ ਮਿਹਨਤ ਦਾ ਰੰਗ ਵੀ ਸਾਨੂੰ ਮਤਲਬ ਜਿੱਤ ਹੀ ਮਿਲੀ। ਬਸ ਇਸ ਕਰਕੇ ਮੈਂ ਬਹੁਤ
ਠੀਕ ਹੈ ਜੀ, ਤੇ ਅੱਗੇ ਚੱਲਦੇ ਹਾਂ। ਹਾਂਜੀ, ਹੁਣ
ਇਸ ਫਸਟ ਪੋਜੀਸ਼ਨ ਲਿਆ ਕੇ ਬਹੁਤ ਖੁਸ਼ੀ ਹੋਈ। ਅਸੀਂ ਬਹੁਤ ਜ਼ਿਆਦਾ ਖੁਸ਼ ਹਾਂ। ਸਾਡਾ ਇੱਥੇ ਸਕੂਲ 'ਚ ਸਵਾਗਤ ਕੀਤਾ ਗਿਆ, ਉਹ ਵੀ ਬਹੁਤ ਵਧੀਆ ਹੋਇਆ। ਅਸੀਂ ਸਾਰਿਆਂ ਦਾ ਧੰਨਵਾਦ ਕਰਦੇ ਹਾਂ ਕਿ ਸਾਨੂੰ ਇੰਨਾ ਮਾਣ ਦਿੱਤਾ।
ਤੁਸੀਂ ਇਹ ਦੱਸਣਾ ਹੈ ਵੀ ਜਿਹੜਾ ਸਕੂਲ ਵਿੱਚ ਪ੍ਰਬੰਧ ਹੋਇਆ, ਉਹ ਤੁਹਾਨੂੰ ਕਿੱਦਾਂ ਲੱਗਿਆ?
ਬਹੁਤ ਵਧੀਆ ਲੱਗਿਆ। ਜਿੰਨਾ ਬਹੁਤ ਵਧੀਆ
ਹਾਂ, ਸਾਨੂੰ ਦੇਖ ਕੇ ਵੀ ਇੰਨਾ ਜ਼ਿਆਦਾ ਤੁਸੀਂ ਕੀਤਾ,
ਬਹੁਤ ਵਧੀਆ ਲੱਗਿਆ।
ਤੇ ਸਾਨੂੰ ਵੀ ਬੜੀ ਖੁਸ਼ੀ ਹੋਈ, ਕਿਉਂਕਿ ਇਹ ਮਾਣ ਹਰ ਇੱਕ ਨੂੰ ਨਹੀਂ ਮਿਲਦਾ, ਇੰਨੀ ਸਟੇਟ ਸੀ। ਲਓ ਜੀ, ਇਹਨਾਂ ਨੇ ਆਪਣੇ ਸਕੂਲ ਦਾ ਮਾਣ ਵਧਾਇਆ, ਤੁਹਾਡੀ ਗੱਲਬਾਤ ਕਰਾਈ। ਇਸ ਤੋਂ ਬਾਅਦ ਹੁਣ ਤੁਹਾਡੇ ਅਸੀਂ ਇਹਨਾਂ ਦੇ ਗੁਰੂ ਕਹਿ ਲਓ, ਕੁਲਜੀਤ ਜੀ ਨਾਲ ਗੱਲ ਕਰਾਵਾਂਗੇ ਤੇ ਵੀਰਾਂ ਨਾਲ ਵੀ। ਠੀਕ ਹੈ ਜੀ। ਸੋ ਜੀ, ਤੁਹਾਨੂੰ ਕੀ ਲੱਗ ਰਿਹਾ ਆਪਣੇ ਬੱਚਿਆਂ ਦੇ ਜੋ ਜਿੱਤ ਕੇ ਆਏ ਨੇ?
ਸਾਨੂੰ ਬਹੁਤ ਖੁਸ਼ੀ ਹੋਈ, ਬਹੁਤ ਮਾਣ ਆਪਣੇ ਬੱਚਿਆਂ ਤੇ। ਸਭ ਤੋਂ ਜ਼ਿਆਦਾ ਤਾਂ ਸਾਨੂੰ ਕੁਲਜੀਤ ਜੀ ਤੇ ਮਾਣ ਹੈ ਜੀ। ਕੁਲਜੀਤ ਭੱਟੀ ਜੀ ਨੇ ਇੰਨਾ ਕੁਛ ਕਰਿਆ ਸਾਡੇ ਬੱਚਿਆਂ ਲਈ, ਸਹੀ ਰਾਹ ਦਿੱਤਾ ਉਹਨਾਂ ਨੂੰ। ਤੇ ਵੀਰਾਂ ਦੀਦੀ ਨੇ, ਬੱਚਿਆਂ ਦੀ ਨੇ, ਸਾਨੂੰ ਬੇਟੀ ਉਹ ਬਹੁਤ ਪਿਆਰੀ ਆ, ਉਹਨੇ ਵੀ ਬਹੁਤ ਸਾਥ ਦਿੱਤਾ।
ਠੀਕ ਹੈ ਜੀ, ਸ਼ੁਕਰੀਆ।
ਸਤਿ ਸ੍ਰੀ ਅਕਾਲ, ਮੇਰਾ ਨਾਮ ਵੀਰਾ ਕੌਰ ਹੈ ਤੇ ਇਹ ਮੇਰੀ ਪੂਰੀ ਟੀਮ ਹੈ। ਸਭ ਤੋਂ ਪਹਿਲਾਂ ਮੈਂ ਇਹਨਾਂ ਨੂੰ ਬਹੁਤ ਬਹੁਤ ਜ਼ਿਆਦਾ ਵਧਾਈ ਦੇਣਾ ਚਾਹੁੰਦੀ ਹਾਂ, ਜੋ ਕਿ ਇਹ ਨੈਸ਼ਨਲ ਲੈਵਲ ਗਏ, ਪਹਿਲੀ ਵਾਰ ਗਏ ਤੇ ਪਹਿਲੀ ਵਾਰ ਇਹਨਾਂ ਨੇ ਜਿਹੜਾ ਡਰਾਮਾ ਟੀਮ ਦੇ ਵਜੋਂ ਫਸਟ ਪ੍ਰਾਈਜ਼ ਹੈ ਜਿਹੜਾ ਨੈਸ਼ਨਲ ਲੈਵਲ ਤੇ ਵਿਨ ਕੀਤਾ ਹੈ। ਤੇ ਮੈਂ ਸਪੈਸ਼ਲ ਵਧਾਈ ਦੇਵਾਂਗੀ ਇਹਨਾਂ ਦੇ ਡਾਇਰੈਕਟਰ ਮਿਸਟਰ ਕੁਲਜੀਤ ਭੱਟੀ ਜੀ ਨੂੰ, ਜਿਨ੍ਹਾਂ ਨੇ ਇਹਨਾਂ ਨੂੰ ਦਿਨ ਰਾਤ ਮਿਹਨਤ ਕਰਵਾਈ ਤੇ ਉਸ ਦਾ ਫਲ ਜਿਹੜਾ ਇਹਨਾਂ ਨੂੰ ਨੈਸ਼ਨਲ ਲੈਵਲ ਤੇ ਜਾ ਕੇ ਮਿਲਿਆ। Thank you.
ਹਰ ਦਰਗਹਿ ਗੁਰ ਸਿੱਖ ਪਹਿਨਾਈਏ।
ਮਤਲਬ ਕੰਪੀਟੀਸ਼ਨ ਹੋਇਆ ਤੇ ਅਸੀਂ ਉਹਨਾਂ ਸਾਰਿਆਂ ਚੋਂ ਫਸਟ ਪ੍ਰਾਈਜ਼ ਪ੍ਰਾਪਤ ਕੀਤਾ। ਉੱਥੇ ਜਿਹੜਾ ਉਹਨਾਂ ਦਾ ਸਾਨੂੰ ਉੱਥੇ ਅਲੱਗ-ਅਲੱਗ ਉਹਨਾਂ ਦਾ ਕਲਚਰ ਦੇਖਣ ਨੂੰ ਮਿਲਿਆ, ਉਹਨਾਂ ਦੀਆਂ ਅਲੱਗ-ਅਲੱਗ ਲੈਂਗੁਏਜ ਅਸੀਂ ਸੁਣੀਆਂ, ਮਤਲਬ ਬਹੁਤ ਵਧੀਆ ਐਕਸਪੀਰੀਅੰਸ ਸੀ ਉੱਥੋਂ ਦਾ। ਹਾਂਜੀ, ਤੇ ਅਸੀਂ ਜਿਹੜਾ ਮੈਨੂੰ ਬਹੁਤ ਖੁਸ਼ੀ ਆ, ਸਾਨੂੰ ਬਹੁਤ ਪ੍ਰਾਊਡ ਆ ਕਿ ਅਸੀਂ ਆਪਣੀ ਸਟੇਟ ਲਈ, ਡਿਸਟ੍ਰਿਕਟ ਲਈ ਤੇ ਸਾਡੇ ਸਕੂਲ ਲਈ ਕੁਝ ਕਰ ਪਾਏ। ਹਾਂਜੀ, ਮੈਨੂੰ ਬਹੁਤ
ਪਹਾੜ ਦਈਏ, ਬਿਨਾਂ ਹੌਸਲੇ ਚੱਕਣਾ ਖੰਭ ਔਖਾ। ਹੋਵੇ ਹੌਸਲਾ ਚੱਕ ਪਹਾੜ ਦਈਏ, ਤੇ ਬਿਨਾਂ ਹੌਸਲੇ ਚੱਕਣਾ ਖੰਭ ਔਖਾ। ਬੜੇ ਮੌਕੇ ਤੇ ਤਿਆਰ।
ਸਾਡੀ ਡਿਸਟ੍ਰਿਕਟ ਦੀ ਸਾਰੀ ਟੀਮ, ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਨਮਸਤੇ। ਜੇਕਰ ਕੁਲਜੀਤ ਸਰ ਨਾਲ ਗੱਲ ਕਰੀਏ ਤਾਂ ਜੋ ਪੈਸ਼ਨ ਕੁਲਜੀਤ ਸਰ ਦੇ ਅੰਦਰ
ਪ੍ਰਿੰਸੀਪਲ ਸੁਭਾਸ਼ ਨਰੂਲਾ ਜੀ, ਜਿਸ ਦਿਨ ਤੋਂ ਇਹ
ਭਾਵੇਂ ਅਸੀਂ ਚੋਣ ਕਰਵਾ ਰਹੇ ਹਾਂ, ਮੇਰਾ ਮਕਸਦ ਇਹ ਹੈ ਕਿ
ਪਿੰਡ ਡੱਬਵਾਲਾ ਕਲਾਂ ਦੇ ਸਰਪੰਚ ਹਰਫੋਲ ਚੰਦ ਜੀ, ਸਮੂਹ ਪੰਚਾਇਤ ਮੈਂਬਰ, ਐਸਐਮਸੀ ਕਮੇਟੀ ਦੇ ਚੇਅਰਮੈਨ ਗਗਨਦੀਪ ਜੀ।
ਬੱਚਿਆਂ ਨੇ ਨੈਸ਼ਨਲ ਲੈਵਲ ਉੱਪਰ ਜਿੱਤ ਪ੍ਰਾਪਤ ਕਰਕੇ ਪੂਰੇ ਪਿੰਡ ਦਾ ਹੀ ਨਹੀਂ, ਸਟੇਟ ਦਾ ਨਹੀਂ, ਬਲਕਿ ਆਪਣੇ ਮਾਤਾ ਪਿਤਾ ਦਾ ਨਾਮ ਵੀ ਰੋਸ਼ਨ ਕੀਤਾ।
ਇਹ ਸਰਦਾਰ ਪਰਮਿੰਦਰ ਜੀ ਰੰਧਾਵਾ, ਜ਼ਿਲ੍ਹਾ ਨੋਡਲ ਅਫਸਰ, ਕਲਾ ਉਤਸਵ ਸ਼੍ਰੀ। ਹੈਰਾਨ ਹਾਂ, ਮੈਂ ਸੋਚਿਆ ਨਹੀਂ ਸੀ ਕਿ ਐਵੇਂ ਹੋਊਗਾ, ਜ਼ਿਆਦਾ ਜ਼ਿਆਦਾ ਕੀਤਾ ਪਿਆ।
ਸਾਨੂੰ ਹੱਲਾਸ਼ੇਰੀ ਦਿਓ ਨਾ ਮਾੜੀ ਮਾੜੀ।
ਤੇ ਸਰ, ਕਮਾਲ ਕੀਤਾ ਪਿਆ। Thank you.
Hari Chand ji, panchayat member, ਉਹਨਾਂ ਵੱਲੋਂ ਸਹਿਯੋਗ। ਕ੍ਰਿਸ਼ਨ ਲਾਲ, ਹਾਂਜੀ, ਠੀਕ ਹੈ, ਠੀਕ ਹੈ, ਠੀਕ ਹੈ ਜੀ, ਠੀਕ ਹੈ। ਸਰਪੰਚ ਸਾਹਿਬ, ਬਿਲਕੁਲ ਠੀਕ ਹੈ। ਹਾਂਜੀ, ਜਸ਼ਨਪ੍ਰੀਤ ਕੌਰ, ਇਹ ਆਪਦਾ ਸਨਮਾਨ ਚਿੰਨ੍ਹ ਪ੍ਰਾਪਤ ਕਰੇਗੀ। ਬੱਚੇ ਜਿਹੜੇ ਬੈਠੇ ਨੇ ਸਾਹਮਣੇ, ਕਲੈਪਿੰਗ ਬੰਦ ਨਹੀਂ ਹੋਣੀ ਚਾਹੀਦੀ, ਪੂਰੇ ਜ਼ੋਰ ਦੀ। ਬਹੁਤ ਵਧੀਆ, ਵੱਡੀ ਪ੍ਰਾਪਤੀ, ਇਹਨਾਂ ਬੱਚਿਆਂ ਦਾ ਮਾਣ ਸਨਮਾਨ ਕਰਦੇ ਹੋਏ ਸਾਡੇ ਅੱਜ ਦੇ ਸਾਰੇ ਮੁੱਖ ਮਹਿਮਾਨ with staff Diksha Rani, Diksha Rani plus 1 B ਦੀ ਲੜਕੀ ਹੈ ਦੀਕਸ਼ਾ ਰਾਣੀ। ਦੀਕਸ਼ਾ ਰਾਣੀ, ਹਾਂਜੀ, ਆਪਣਾ ਆਪਣਾ ਸਨਮਾਨ ਚਿੰਨ੍ਹ ਲੈਂਦੇ ਜਾਓ। ਵੀਰਪਾਲ ਕੌਰ, ਪ੍ਰਭ ਸਿਮਰਨ ਕੌਰ। ਇਸ ਦੇ ਨਾਲ ਹੀ ਇਹਨਾਂ ਨੂੰ ਗਾਈਡ ਕਰਨ ਵਾਲੀ ਬੱਚੀ ਸਾਡੀ ਬਹੁਤ ਹੀ ਹੋਣਹਾਰ ਵਿਦਿਆਰਥਣ ਵੀਰਾ ਕੌਰ, ਵੀਰਾ ਕੌਰ। ਇਹ ਛੇ ਬੱਚੇ ਨੇ ਜੀ, ਜਿਨ੍ਹਾਂ ਨੇ ਸਨਮਾਨਿਤ ਕਰਦੇ ਹੋਏ ਸਾਡੇ ਅੱਜ ਦੇ ਚੀਫ ਗੈਸਟ, ਪਿੰਡ ਦੀ ਪੰਚਾਇਤ। ਬਹੁਤ ਖੁਸ਼ੀ ਦਾ ਮਾਹੌਲ ਹੈ। ਸਾਰੇ ਬੱਚੇ ਕਲੈਪਿੰਗ ਬੰਦ ਨਾ ਕਰੋ ਪੁੱਤਰ, ਰੋਜ਼ ਰੋਜ਼ ਮੇਲੇ ਨਹੀਂ ਲੱਗਦੇ ਹੁੰਦੇ। ਕਰੋ, ਕਰੋ, ਸ਼ਾਬਾਸ਼। ਹਾਂਜੀ, ਕੁਲਜੀਤ ਸਿੰਘ ਭੱਟੀ ਆਪਦਾ ਸਨਮਾਨ ਚਿੰਨ੍ਹ ਪ੍ਰਾਪਤ ਕਰਦੇ ਹੋਏ ਕੁਲਜੀਤ ਸਿੰਘ ਭੱਟੀ, ਕਿਉਂਕਿ ਇਹਨਾਂ ਨੂੰ ਬੱਚਿਆਂ ਨੂੰ ਗਾਈਡ ਕੀਤਾ ਦਾ ਬਣਦਾ ਹੈ ਫਰਜ਼, ਉਸ ਤੋਂ ਵੀ ਵੱਧ ਕੇ ਕੁਲਜੀਤ ਭੱਟੀ ਸਰ ਨੇ ਡਿਊਟੀ ਨਿਭਾਈ ਹੈ। ਇਹਨਾਂ ਬੱਚਿਆਂ ਦਾ ਨਾਮ ਰੋਸ਼ਨ ਕਰਨ ਲਈ, ਸਕੂਲ ਦਾ ਨਾਮ ਰੋਸ਼ਨ ਹੋਇਆ ਹੈ। ਸਾਰੇ ਲੈ, ਉਹ ਫਟ ਫਟ ਫਿਰ ਗਿਣਦੇ। ਬੱਚਿਓ, ਕਲੈਪਿੰਗ ਬੰਦ ਨਾ ਹੋਵੇ। ਇਹਨਾਂ ਬੱਚਿਆਂ ਦੇ ਬਹੁਤ ਹੀ ਖੁਸ਼ੀ ਦੇ ਪਲ ਨੇ। ਸ਼ਾਬਾਸ਼। ਇਹਨਾਂ ਬੱਚਿਆਂ ਨੂੰ ਸਨਮਾਨਿਤ ਕਰਦੇ ਹੋਏ ਬੱਚਿਆਂ ਦੇ ਪੇਰੈਂਟਸ ਨਾਲ ਰਹਿਣ। ਜਿਹੜੇ ਬੱਚਿਆਂ ਦੇ ਪੇਰੈਂਟਸ ਆਏ ਆ, ਕਿਰਪਾ ਕਰਕੇ ਨਾਲ ਰਹੋ। ਕਲੈਪਿੰਗ ਬੰਦ ਨਾਲ ਦੀ ਨਾਲ ਟੁੱਟ ਜਾਂਦੇ ਹੋ, ਥੱਕ ਗਏ? ਕੋਈ ਨਹੀਂ। ਇੱਕ ਜਿਹੜੀ ਸ਼ੀਲਡ ਜਿੱਤ ਕੇ ਲਿਆਏ ਬੱਚੇ ਉੱਥੋਂ ਭੋਪਾਲ ਤੋਂ, ਉਹ ਵੀ ਬੱਚਿਆਂ ਨੂੰ।
ਹੋ ਗਈ ਆ ਫੋਟੋ? ਫੋਟੋ ਦੱਸਿਆ ਕਰੋ।
ਹੋ ਗਈ, ਹੋ ਗਈ ਜੀ।
ਫੋਟੋ ਕਰਾਈ ਜਾਵੇ। ਸਰਪੰਚ ਸਾਹਿਬ ਨੂੰ ਅੱਗੇ ਬੁਲਾਓ ਜੀ, ਬਾਹਰ ਪਿੱਛੇ। ਜਿਹੜੇ ਬੱਚੇ ਬੈਠੇ ਆ, ਕਲੈਪਿੰਗ ਬੰਦ ਨਾ ਕਰੋ। ਇੱਕ ਮਿੰਟ ਬੰਦ ਕਰੋ। ਹਾਂ ਪਿਆਰੇ।